ਤੁਹਾਡਾ ਇੱਕ ਉਹ chyawanprash ਆ ਡੇਢ ਲੱਖ ਦਾ ਜੀ ਉਹ?
ਹਾਂ, ਨਹੀਂ ਨਹੀਂ, ਡੇਢ ਲੱਖ ਤੁਹਾਨੂੰ ਗਲਤ ਸੁਣਿਆ ਤੁਸੀਂ, ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਦਾ।
ਹਾਂਜੀ। ਕਿੰਨੇ ਜੀ? ਅੱਛਾ ਜੀ।
ਹਾਂ,
ਪਰ ਪਰ ਇੱਕ ਕਿਲੋ ਹੈ ਜੀ ਉਹਦਾ ਭਾਰ?
ਤੁਸੀਂ ਪੰਦਰਾਂ ਸੌ ਐਵੇਂ ਵੱਧ ਦੇਈ ਜਾਂਦੇ।
ਮਤਲਬ ਇੱਕ ਕਿਲੋ ਆ ਕਿ ਸੌ ਕਿਲੋ ਦਿੰਦੇ ਹੋ?
ਨਹੀਂ ਨਹੀਂ, ਪੂਰਾ ਇੱਕ ਕਿਲੋ
ਇੱਕ ਕਿਲੋ। ਰੀਜ਼ਨ ਕੀ ਹੈ ਡੇਢ ਲੱਖ ਜੀ, ਮਤਲਬ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ?
ਪੰਜ ਸੌ।
ਇੱਕ ਅੜਤਾਲੀ ਹਜ਼ਾਰ ਪੰਜ ਸੌ ਯਾਦ ਕਰਾ ਦੇਣਾ ਸਾਰਿਆਂ ਨੂੰ।
ਜੀ ਜੀ ਜੀ।
ਇਹ ਦੇਖੋ, ਉਹਦਾ ਨਾ ਇਹ ਛੋਟਾ, ਇਹ ਅੱਧਾ ਕਿਲੋ ਹੈ।
ਅੱਛਾ ਜੀ।
ਜਿੰਨੇ ਵੀ ਤੁਸੀਂ ਦੇਖੋਗੇ chyawanprash, ਬੜੇ ਸੋਹਣੇ ਸੋਹਣੇ ਡੱਬੇ ਲਾਉਣਗੇ, ਇਹਨੂੰ ਡੱਬਾ ਵੀ ਨਾਰਮਲ ਲਾਇਆ।
ਹਾਂਜੀ। ਜੀ।
ਅਸੀਂ ਹਰੇਕ ਦਵਾਈ 'ਚ ਦੋ ਚਾਰ ਪਰਸੈਂਟ ਦਸ ਪਰਸੈਂਟ ਡਿਸਕਾਊਂਟ ਦੇ ਦਿੰਦੇ ਹਾਂ ਲੋਕਾਂ ਨੂੰ, ਇਹਦੇ 'ਚ ਉਹ ਵੀ ਨਹੀਂ ਦੇ ਪਾਉਂਦੇ।
ਹੂੰ। ਅੱਛਾ ਜੀ।
ਕਿਉਂ? ਇਹ ਗੋਲਡ ਹੈ,
ਓਕੇ ਜੀ।
ਪਿਓਰ। ਮਤਲਬ ਮੈਂ ਲੋਕਾਂ ਨੂੰ ਇਹ ਕਹਿਣਾ ਹੁੰਦਾ ਵੀ ਜੇ ਤੁਸੀਂ ਸੱਚਮੁੱਚ ਆਪਣੀ ਸਿਹਤ ਨੂੰ ਪਿਆਰ ਕਰਦੇ ਹੋ, ਚਾਹੇ ਲੋਨ ਲੈ ਕੇ ਲੈ ਲਓ, ਇਹ chyawanprash ਜ਼ਰੂਰ ਖਾਓ।
ਅੱਛਾ ਜੀ।
ਮੋਬਾਈਲ ਤੇ ਲੋਨ ਲੈ ਲੈਂਦੇ ਆ ਲੋਕੀ, ਹਾਂ, ਹੋਰ ਘਰ ਵਾਲੀ ਲਈ ਗੋਲਡ ਦੀ ਚੇਨ ਲਿਆਉਣਗੇ, ਲੋਨ ਤੇ ਲੈ ਆਉਣਗੇ।
ਹਾਂਜੀ, ਲੈਂਦੇ ਆ, ਬਿਲਕੁਲ, ਕ੍ਰੈਡਿਟ ਕਾਰਡ ਲੈ ਲਓ। ਹਾਂਜੀ। ਹਾਂਜੀ।
ਪਰ ਇਹ ਜਿਹੜੀ ਚੀਜ਼ ਆ, ਓਰੀਜਨਲ ਚੀਜ਼ ਆ। ਹੁਣ ਇਹਨੂੰ ਜੇ ਤੁਸੀਂ ਦੇਖੋਗੇ, ਇਹਦਾ ਚਮਚ ਵਿੱਚ ਇਹਨੂੰ ਭਰੋਗੇ ਵੀ ਨਾ, ਵੈਸੇ ਤਾਂ ਡੱਬੇ ਚੋਂ ਬਾਹਰ ਦਿਖਦਾ, ਇਹ ਗੋਲਡ ਲੀਵਸ ਨੇ।
ਅੱਛਾ ਜੀ।
ਇਹਦੀ ਸ਼ਾਈਨ ਦੇਖੋ, ਹੱਥ 'ਚ ਬੜੇ ਸਾਰੇ ਗੋਲਡਨ ਲੀਵ ਆ। ਜਿਵੇਂ ਚਾਂਦੀ ਦਾ ਵਰਕ ਹੁੰਦਾ ਨਾ ਮਠਿਆਈ ਤੇ ਲੱਗਿਆ, ਇੱਦਾਂ ਹੀ ਸੋਨੇ ਦਾ ਵਰਕ ਵੀ ਆਉਂਦਾ, ਇਹ ਚੋਂ ਪੈਂਦਾ ਜੀ।
ਹਾਂ, ਹਾਂਜੀ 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 ਹਾਂਜੀ। ਅੱਛਾ, Anti-Ageing ਵੀ ਹੈ।
ਹਾਂ, ਇਹ 'ਚ ਬਜ ਇਹ Anti-Ageing ਹੀ ਹੈ ਜੀ।
ਅੱਛਾ। ਅੱਛਾ ਜੀ।
ਇਸੇ ਕਰਕੇ ਜਿੰਨੇ ਵੀ ਸਾਡੇ ਉਹ ਬੱਚੇ ਕੰਮ ਕਰ ਰਹੇ ਨੇ ਜੀ, ਉਹਦੇ ਵਿੱਚ ਜਿੰਮ ਕਰਦੇ ਆ, ਉਹਨਾਂ ਵਾਸਤੇ, ਔਰ ਜਿੰਨੀਆਂ ਵੀ ਲੇਡੀਜ਼ ਨੇ ਬੇਬੀ ਹੋਣ ਤੋਂ ਬਾਅਦ ਉਹਨਾਂ ਵਾਸਤੇ, ਔਰ ਜਿੰਨੇ ਵੀ ਲੋਕਾਂ ਨੂੰ ਇੱਕ ਇਹ ਸਮਝ ਲਓ ਵੀ ਕਮਰ ਦਰਦ ਹੈ ਜਾਂ ਕੋਈ ਵੀ ਪ੍ਰੋਬਲਮ ਹੈ, ਜਿਵੇਂ ਮੈਮਰੀ ਲੋਸ ਹੈ, ਪੈਰਾਂ 'ਚ ਜਲਣ ਹੁੰਦੀ ਹੈ, ਪੇਟ ਖਰਾਬ ਰਹਿੰਦਾ, ਹਰ ਚੀਜ਼ ਨੂੰ ਕਵਰ ਕਰਦੇ।
ਜੀ। ਜੀ। ਹੂੰ। ਅੱਛਾ ਜੀ। ਤੇ ਅ, ਕੋਈ ਮੌਸਮ 'ਚ ਖਾਣੇ, ਸਰਦੀਆਂ ਗਰਮੀਆਂ ਜਾਂ ਐਨੀ ਟਾਈਮ?
ਇਹ ਐਵਰੀ ਟਾਈਮ ਹੈ ਜੀ।
Any time.
ਇਹ ਉਹ chyawanprash ਹੈ ਜੀ ਜਿਹੜਾ ਐਕਚੁਅਲ ਗ੍ਰੰਥ ਦਾ।
ਹਾਂਜੀ। ਅੱਛਾ ਜੀ।
ਹਾਂ, ਅਸ਼ਟਵਰਗ ਜਿਵੇਂ ਹੁਣ ਬਣ ਰਿਹਾ ਲੋਕੀ, ਠੀਕ ਹੈ, ਪੰਜ ਸੌ ਛੇ ਸੌ ਰੁਪਏ ਦਾ chyawanprash ਵੀ ਮਿਲ ਜਾਂਦਾ, ਹਜ਼ਾਰ ਰੁਪਏ ਦਾ ਵੀ ਮਿਲ ਜਾਂਦਾ, ਕਿਸੇ ਨੇ ਜ਼ੋਰ ਮਾਰਿਆ ਪੱਚੀ ਸੌ ਤਿੰਨ ਹਜ਼ਾਰ ਤੱਕ ਵੀ ਬਣਾਇਆ।
ਓਕੇ ਜੀ। ਜੀ। ਹੂੰ।
ਪਰ ਜਿਹੜੀ chyawanprash ਦੀ ਐਕਚੁਅਲ ਗ੍ਰੰਥ 'ਚ ਜੋ ਲਿਖਿਆ, ਅਸੀਂ ਉਹ ਬਣਾਉਣ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ ਦੇਖੋ ਵੀ ਇੰਨਾ ਮਹਿੰਗਾ ਬਣਿਆ, ਇੱਕ ਡੱਬਾ ਤਾਂ ਬਣਿਆ ਨਹੀਂ ਹੋਣਾ, ਇੱਕ ਲੋਟ ਪਿਆ ਨਾ ਹਜ਼ਾਰ ਪੰਦਰਾਂ ਸੌ ਡੱਬੇ ਦਾ, ਕੋਠੀ ਵੇਖੀ ਸਾਡੀ ਇਹਨੂੰ ਬਣਾਉਣ ਦੇ ਚੱਕਰ 'ਚ, ਪਰ ਅਸੀਂ ਇਹ ਬਣਾ ਦਿੱਤਾ ਕਿਉਂਕਿ ਲੋਕਾਂ ਨੂੰ ਕੋਈ ਚੀਜ਼ ਦੇਣੀ, ਦੇਖੀ ਜਾਊਗੀ।
ਜੀ। ਲੋਟ ਪਿਆ, ਹਾਂਜੀ ਹਾਂਜੀ ਹਾਂਜੀ। <laughs> ਅੱਛਾ ਜੀ।
ਪਰ ਅਸੀਂ ਇਹ ਸੋਚ ਕੇ ਬਣਾਇਆ ਸੀ ਦੇਖੀ ਜਾਊਗੀ ਜਿੱਦਾਂ ਵੀ ਹੋਊਗਾ, ਨਹੀਂ ਫਿਰ ਅਸੀਂ ਕਿਤੇ ਨਾ ਕਿਤੇ ਤਾਂ ਪਹੁੰਚਾ ਹੀ ਦੇਣਾ।
ਜੀ।
ਲੇਕਿਨ ਨਾ ਜੀ, ਇਹਦੀ ਜਿਹੜੀ ਡਿਮਾਂਡ ਆਈ, ਹਾਲੇ ਤੱਕ ਇਹ ਅਸੀਂ ਗੂਗਲ 'ਤੇ ਨਹੀਂ ਪਾਇਆ, ਹਾਲੇ ਤੱਕ ਅਸੀਂ ਕਿਸੇ ਸਾਈਟ 'ਤੇ ਨਹੀਂ ਪਾਇਆ, ਸਿਰਫ ਇਹਦੇ ਬਾਰੇ ਆਮ ਚਰਚਾ ਹੁੰਦੀ ਹੈ ਅਤੇ ਆਮ ਚਰਚਾ ਦੇ ਵਿੱਚ ਵਿੱਚ ਸਾਡਾ ਪੂਰਾ ਲੋਟ ਸੇਲ ਹੋਇਆ ਜੀ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਜਿਵੇਂ ਹੁਣ ਮੰਨ ਲਓ ਤੁਸੀਂ ਲੈ ਗਏ, ਤੁਸੀਂ ਖਾ ਲਿਆ, ਤੁਸੀਂ ਨਾਲ ਦੀ ਨਾਲ ਦੂਜੇ ਦੋਸਤਾਂ ਨੂੰ ਰਿਕਮੈਂਡ ਕਰਨਾ ਹੀ ਕਰਨਾ ਵੀ ਯਾਰ ਆਪਾਂ ਇੰਡੀਅਨ ਆ, ਪੰਜਾਬੀ ਖਾਸ ਕਰਕੇ, ਕੋਈ ਚੀਜ਼ ਚੰਗੀ ਲੱਗ ਗਈ ਆਪਾਂ ਜਦੇ ਰੌਲਾ ਪਾਉਣ ਲੱਗ ਜਾਂਦੇ ਹਾਂ।
ਜੀ। ਹੂੰ ਹੂੰ।